ਇਹ ਹਾਸਲਾ ਨਦੀ ਤੇ ਇੱਕ ਬਹੁਤ ਡੂੰਗੀ ਸੀ ਘੱਟੋ ਘੱਟ 50 ਫੁੱਟ ਡੂੰਗੀ ਸੀ ਤੇ ਇੱਥੇ ਉਹਨਾਂ ਨੂੰ ਸਹਬਜਾਦੇ ਨੂੰ ਬਾਬਾ ਜਰਵਤ ਸਿੰਘ ਬਾਬਾ ਫਤਿਹ ਸਿੰਘ ਨੂੰ ਦਾਦੀ ਜੀ ਨੂੰ ਇਹ ਇੱਥੇ ਸੁੱਟ ਕੇ ਉਹ ਜਾਲਮ ਚਲੇ ਗਏ ਸੀ ਤੇ ਜਦੋਂ ਸੇਟ ਟੋਡਰ ਮਾਨ ਨੂੰ ਪਤਾ ਲੱਗਿਆ ਉਹਨਾਂ ਦੇ ਸਾਰੇ ਪਰਿਵਾਰ ਨੂੰ ਪਤਾ ਲੱਗਿਆ ਉਹ ਲੱਭਦੇ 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 ਇਹ ਇਥੋਂ ਆਪਣੇ ਇੱਥੇ ਆ ਕੇ ਜਦੋਂ ਉਹਨਾਂ ਨੇ ਦੇਖਿਆ ਨਾਲ ਹੀ ਮੋਤੀ RAM ਮਹਿਰਾ ਉਹਨਾਂ ਦੇ ਨਾਲ ਉੱਥੇ ਉਹਨਾਂ ਦਾ ਵਿਵਾਨ ਸਜਾ ਕੇ ਵਿਵਾਨ ਦਾ ਮਤਲਬ ਹੁੰਦਾ ਕਿਸੇ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਵਿਵਾਨ ਕੀ ਹੁੰਦੇ ਆ ਇਹ ਗੁਰਦੁਆਰਾ ਵਿਵਾਨਗੜ੍ਹ ਸਾਹਿਬ ਆ ਇੱਥੇ ਉਹਨਾਂ ਦੇ ਜਿਹੜੇ ਸਰੀਰ ਪਏ ਸੀ ਲੋਕਾਂ ਨੂੰ ਕੋਈ ਪਤਾ ਨਹੀਂ ਵੀ ਵਿਵਾਨ ਕੀ ਹੁੰਦੇ ਆ ਇਹ ਜਦੋਂ ਬੰਦੇ ਦੇ ਬਾਡੀ ਦੇ ਵਿੱਚੋਂ ਸਾਹ ਨਿਕਲ ਜਾਂਦੇ ਨਾ ਉਹਨੂੰ ਆਪਾਂ ਵਿਵਾਨ ਕਹਿੰਦੇ ਆ ਵਿਵਾਨ ਸੱਚੀ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਤੇ ਸੁੱਟ ਕੇ ਚਲੇ ਗਿਆ ਇੱਥੇ 48 ਘੰਟੇ 48 ਘੰਟੇ ਸ਼ੇਰਾਂ ਨੇ ਰਾਖੀ ਕੀਤੀ ਸ਼ੇਰਾਂ ਨੇ ਰਾਖੀ ਕੀਤੀ ਜਦੋਂ ਸ਼ੇਠ ਟੋਡਰਮਾਲ ਇੱਥੇ ਆ ਗਿਆ ਨਾ ਤਾਂ ਉਸ ਟਾਈਮ ਹੀ ਵੀ ਸ਼ੇਰ ਕੋਲੀ ਬੈਠੇ ਹੋਏ ਸੀ ਅੱਛਾ ਜਾ ਕੇ ਜਾਲਮ ਕੋਲ ਗਏ ਉੱਪਰ ਜਾਲਮ ਨੂੰ ਕਿਹਾ ਜੋ ਤੂੰ ਕਰ ਲਿਆ 11 12 13 ਪੋਦੀ ਜਦੋਂ ਸ਼ਹੀਦ ਕਰ ਦਿੱਤਾ ਉੱਪਰ ਜਾਲਮ ਕੋਲ ਗਏ ਵੀ ਜੋ ਤੂੰ ਕਰ ਲਿਆ ਉਹ ਤਾਂ ਤੈਨੂੰ ਕਾਲਪੁਰਖ ਸਜ਼ਾ ਦਊਗਾ ਉਹਨਾਂ ਨੇ ਸ਼ੇਠ ਟੋਡਰਮਾਲ ਨੇ ਕਿਹਾ ਵੀ ਉਹਨੇ ਸਾਨੂੰ ਜਗਾ ਚਾਹੀਦੀ ਹੈ ਕਿਸਾਨ ਨੂੰ ਜਗ੍ਹਾ ਦੇ ਜਾਲਮ ਮੁਕਰ ਗਿਆ ਕਹਿੰਦਾ ਨਾ ਜਗ੍ਹਾ ਨਹੀਂ ਦੇਣੀ ਮੈਂ ਜਗ੍ਹਾ ਨਹੀਂ ਦੇਣੀ ਮੁਕਰ ਗਿਆ ਉਹ ਜਾਲਮ ਫਿਰ ਮੁਕਰ ਗਿਆ ਕਹਿੰਦਾ ਮੋਰਾ ਖੜੀਆਂ ਕਰਕੇ ਲੈਣੀਆਂ ਵਿਸ਼ਾਕੇ ਨਹੀਂ ਦੇਣੀਆਂ ਵਿਸ਼ਾਕੇ ਨਹੀਂ ਲੈਣੀਆਂ ਵੀ ਖੜੀਆਂ ਕਰਕੇ ਲੈ ਉਹ ਕਹਿੰਦਾ ਠੀਕ ਹੈ ਕਹਿੰਦਾ ਫਿਰ ਤੇ ਮੇਰੀ ਤਿੱਜੀ ਚ ਹਰਤੇ ਆ ਵੀ ਮੇਰੇ ਕੋਲ ਇਹਨਾਂ ਦਾ ਸੰਸਕਾਰ ਨਹੀਂ ਕਰਨਾ ਮੇਰੇ ਤੋਂ ਘੱਟ ਘੱਟ 2 ਕਿਲੋਮੀਟਰ ਜਾ ਕੇ ਉਹਨਾਂ ਦਾ ਜੋਤੀਸਰੂਪ ਕੋ ਜਾ ਕੇ ਉੱਥੇ ਸੰਸਕਾਰ ਕਰਨਾ ਜਿੱਥੇ ਅੱਜ ਕੱਲ ਜੋਤੀਸਰੂਪ ਗੁਰਦੁਆਰਾ ਜਿੱਥੇ ਜੋਤੀਸਰੂਪ ਗੁਰਦੁਆਰਾ ਸਾਹਿਬ ਅੱਜ ਕੱਲ ਸੰਗਤਾਂ ਆਲ ਦਵੰਡ ਤੋਂ ਆ ਰਹੀਆਂ ਦੇਖ ਰਹੀਆਂ ਨੇ ਠੀਕ ਹੈ ਜੀ ਸੰਗਤ ਜੀ ਉੱਥੇ ਮੋਹਰਾਂ ਖੜੀਆਂ ਕਰਕੇ ਉਹਨਾਂ ਦਾ ਸਜਕਾਰ ਕਰਕੇ ਛੇਟ ਟੋਡਰ ਮਲ ਫਿਰ ਦੁਬਾਰਾ ਵਾਪਸ ਇੱਥੇ ਹੀ ਆ ਗਏ ਲੱਗੀ ਸੂਬੇ ਦੀ ਕਚਹਿਰੀ ਚਾਰੇ ਪਾਸੇ ਖੜੇ ਵੈਰੀ ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ ਦੋਸਤੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਵਿੱਚ ਖੜੇ ਆ ਗੁਰਦੁਆਰਾ ਸ਼੍ਰੀ ਵਿਵਾਨਗੜ੍ਹ ਸਾਹਿਬ ਦੇ ਜਥੇਦਾਰ ਸਾਡੇ ਨਾਲ ਮੌਜੂਦ ਨੇ ਵਾਇਰ ਜੀ ਖਾਲਸਾ ਵੈਰ ਜੀ ਕੀ ਫਤਿਹ ਜਿੱਥੋਂ ਵੀ ਗੁਰੂ ਸੰਗਤ ਆ ਰਹੀ ਹੈ ਦੇਖੋ ਉੱਪਰੋਂ ਤੇ ਆ ਰਹੀ ਹੈ ਉੱਪਰ ਜਿੱਥੇ ਸਹਿਬਜ਼ਾਦਿਆਂ ਨੂੰ ਆਪਣਾ ਸ਼ਹੀਦ ਕਰ ਦਿੱਤਾ ਸੀ ਠੀਕ ਹੈ ਜੀ ਉੱਥੇ ਤੋਂ ਸੰਗਤ ਆ ਰਹੀ ਹੈ ਦੇਖੋ ਵਿਵਾਨਗੜ੍ਹ ਸਾਹਿਬ ਦੀ ਧਰਤੀ ਜਿਹੜੀ ਬੈਕ ਸਾਈਡ ਤੇ ਆ ਫਤੇਗੜ ਦੀ ਜਿਹੜਾ ਮੇਨ ਗੁਰਦੁਆਰਾ ਮੰਨਿਆ ਜਾਂਦਾ ਵਾ ਵੀ ਜਦੋਂ ਸੰਗਤ ਆਂਦੀ ਆ ਉਧਰ ਫਤੇਗੜ ਸਾਹਿਬ ਜਿਹੜਾ ਗੁਰਦੁਆਰਾ ਵਾ ਉਧਰੋਂ ਆ ਜਾਂਦੀ ਹੈ ਤੇ ਵੱਤੋ ਵੱਤ ਜੋਤੀ ਸਰੂਪ ਆ ਜਾਂਦੀ ਹੈ ਜਿਹੜਾ ਗੁਰਦੁਆਰਾ ਬਿਵਾਨਗੜ ਸਾਹਿਬ ਆ ਉਹਦੇ ਇਤਿਹਾਸ ਬਾਰੇ ਦੱਸੋ ਤੇ ਇੱਧਰ ਸੰਗਤ ਆਉਣਾ ਕਿਉਂ ਘਟਾ ਇੱਧਰ ਕਿਉਂ ਨਹੀਂ ਇੰਨਾ ਪਤਾ ਸੰਗਤ ਇੱਧਰੋਂ ਸੰਗਤ ਨੂੰ ਜਿਹੜੀ ਸ਼੍ਰੋਮਣੀ ਕਮੇਟੀ ਜਾ ਕੋਈ ਵੀ ਪਰਿਅ ਹੈਗੇ ਨੇ ਇੱਥੇ ਲਵੇ ਤਵੇ ਦੀ ਇਹਨਾਂ ਨੂੰ ਇੱਧਰ ਦਾ ਇਤਿਹਾਸ ਉੱਥੇ ਗੇਟ ਤੇ ਵੱਡਾ ਬੋਰਡ ਲਿਖ ਕੇ ਲਾਣਾ ਚਾਹੀਦਾ ਹੈ ਵੱਡਾ ਬੋਰਡ ਲਿਖ ਕੇ ਵੀ ਉਧਰ ਵੀ ਸੰਗਤ ਨੂੰ ਜਾਣਾ ਚਾਹੀਦਾ ਜੇ ਉਹਨਾਂ ਨੂੰ ਜ਼ਰੂਰ ਚਾਹੀਦਾ ਵੀ ਉਧਰ ਵੀ ਜਾਓ ਇਸ ਜਿੱਥੇ ਆਪਾਂ ਖੜੇ ਨਾ ਗੁਰਦੁਆਰਾ ਜਾਦੂਦਾਰ ਸਾਹਿਬ ਜਾਦਿਆਂ ਨੂੰ ਪਰੋਣ ਨਹੀਂ ਉਹਨਾਂ ਨੂੰ ਨੀਆਂ ਦੇ ਵਿੱਚ ਕੈਦ ਆਪਣਾ ਸ਼ਹੀਦ ਕਰ ਦਿੱਤਾ ਸੀ ਨਾ ਚੁੰਨ ਦਿੱਤਾ ਸੀ ਉੱਥੋਂ ਉਹਨਾਂ ਨੂੰ ਜਦੋਂ ਉਹ ਸ਼ਹੀਦ ਹੋ ਗਏ ਸੀ ਉੱਥੋਂ ਉਹਨਾਂ ਨੂੰ ਆਪਣਾ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਤੇ ਦਾਦੀ ਜੀ ਨੂੰ ਇਸੇ ਸਤਾਨ ਤੇ ਇਹ ਨਦੀ ਸੀ अच्छा इथे नदी, नदी सी, ए, सी की पहला ਪਦ ਕਹਿੰਦੇ ਹਾਂਜੀ ਇਹ ਨਦੀ ਸੀ ਇਹ ਬਹੁਤ ਡੂੰਗੀ ਸੀ ਖਾਈ ਜਿਹਨੂੰ ਖਾਈ ਕਹਿੰਦੇ ਆ ਕੀ ਨਾਮ ਸੀ ਕੀ ਨਦੀ ਦਾ ਇਹ ਹਾਸਲਾ ਨਦੀ ਸੀ ਅੱਛਾ ਜੀ ਇਹ ਹਾਸਲਾ ਨਦੀ ਸੀ ਇੱਕ ਬਹੁਤ ਡੂੰਗੀ ਸੀ ਘੜ ਚੜ੍ਹ 50 ਫੁੱਟ ਡੂੰਗੀ ਸੀ ਤੇ ਇੱਥੇ ਉਹਨਾਂ ਨੂੰ ਸਾਬ ਜਦੇ ਨੂੰ ਬਾਬਾ ਜਰਾਵਤਨ ਬਾਬਾ ਪਤੇ ਸਿੰਘ ਨੂੰ ਦਾਦੀ ਜੀ ਨੂੰ ਇਹ ਇੱਥੇ ਸੁੱਟ ਕੇ ਉਹ ਜਾਲਮ ਚਲੇ ਗਏ ਸੀ ਤੇ ਜਦੋਂ ਸੇਠ ਟੋਡਰਮਾਨ ਨੂੰ ਪਤਾ ਲੱਗਿਆ ਉਹਨਾਂ ਦੇ ਸਾਰੇ ਪਰਿਵਾਰ ਨੂੰ ਪਤਾ ਲੱਗਿਆ ਉਹ ਲੱਭਦੇ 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 ਇਹ ਇਥੋਂ ਆਪਣੇ ਇੱਥੇ ਆ ਕੇ ਜਦੋਂ ਉਹਨਾਂ ਨੇ ਦੇਖਿਆ ਨਾਲ ਹੀ ਮੁੱਤੀराम ਮਹਿਰਾ ਉਹਨਾਂ ਦੇ ਨਾਲ ਤੇ ਨਾਲੇ ਉਹਨਾਂ ਦਾ ਸਾਰਾ ਪਰਿਵਾਰ ਜਿੱਤੇ ਦੇਖਿਆ ਥੱਲੇ ਥੜੇ ਬਣੇ ਹੋਏ ਤੁਸੀਂ ਗਏ ਉਹਨੇ মিডিਆ ਵਾਲੇ ਮਿੰਜੀ ਉੱਥੇ ਜਾ ਕੇ ਦੇਖਿਆ ਉਹਨਾਂ ਦੇ ਜਿਹੜੇ ਸਥਾਨ ਬਣੇ ਹੋਏ ਨੇ ਉੱਥੇ ਆ ਕੇ ਫਿਰ ਉਹਨੇ ਸੇਟ ਟੋਟਲਮਾਨੇ ਦੇਖ ਕੇ ਉਹਨਾਂ ਦੀ ਰੇਖ ਅਗੇ ਰੇਖ ਦੇ ਕੀਤੀ ਉਹਨਾਂ ਦੇ ਜਿਹੜਾ ਉਹਨਾਂ ਦਾ ਆਪਣਾ ਇਸ਼ਨਾਨ ਪਾਣੀ ਕਰਾ ਕੇ ਉੱਥੇ ਉਹਨਾਂ ਦਾ ਵਿਵਾਨ ਸਜਾ ਕੇ ਵਿਵਾਨ ਦਾ ਮਤਲਬ ਹੁੰਦਾ ਕਿਸੇ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਵਿਵਾਨ ਕੀ ਹੁੰਦੇ ਆ ਇਹ ਗੁਰਦੁਆਰਾ ਵਿਵਾਨਗੜ੍ਹ ਸਾਹਿਬ ਆ ਇੱਥੇ ਉਹਨਾਂ ਦੇ ਜਿਹੜੇ ਸਰੀਰ ਪਏ ਸੀ ਲੋਕਾਂ ਨੂੰ ਕੋਈ ਪਤਾ ਨਹੀਂ ਵੀ ਵਿਵਾਨ ਕੀ ਹੁੰਦੇ ਆ ਇਹ ਜਦੋਂ ਬੰਦੇ ਦੇ ਬਾਡੀ ਦੇ ਵਿੱਚੋਂ ਸਾਹ ਨਿਕਲ ਜਾਂਦੇ ਨਾ ਉਹਨੂੰ ਆਪਾਂ ਵਿਵਾਨ ਕਹਿੰਦੇ ਆ ਵਿਵਾਨ ਸਜੇ ਲੋਕ ਕਹਿੰਦੇ ਨੇ ਇਹ ਨਿਸ਼ਾਨ ਸਾਹਿਬ ਦੇਖੋ ਦੋ ਲੱਗੇ ਨੇ ਜਿਹੜੇ ਇਹ ਕਾਦੇ ਨਾਮ ਤੇ ਤੁਸੀਂ ਲਾਏ ਨੇ ਅਸੀਂ ਕਹਿੰਨੇ ਆ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਤੇ ਦਾਦੀ ਜੀ ਦੇ ਨਾਮ ਦੇ ਉਥੇ ਪਰਲੇ ਪਾਸੇ ਦਾਦੀ ਜੀ ਦਾ ਲੱਗਿਆ ਹੋਇਆ ਇਹ ਬਾਬਾ ਜੋਰਾਵਰਨ ਬਾਬਾ ਤਿੰਨ ਨਿਸ਼ਾਨ ਸਾਹਿਬ ਲੱਗੇ ਇਸ ਗੁਰਦੁਆਰੇ ਤਿੰਨ ਨਿਸ਼ਾਨ ਸਾਹਿਬ ਲੱਗੇ ਨੇ ਤਿੰਨ ਇਹ ਪਰੰਪਰਾ ਸਾਡੀ ਜਿਹੜੇ ਬੁੱਢੇ ਦਲ ਦੇ ਕੋਈ ਵੀ ਨਿਸ਼ਾਨ ਸਾਹਿਬ ਹੋਣਗੇ ਉਹ ਨੀਲੇ ਰੰਗ ਦੇ ਹੀ ਹੋਣਗੇ ਜਿੱਥੇ ਵੀ ਸਾਡੀਆਂ ਛਵਣੀਆਂ ਨੇ ਕਿੱਥੇ ਵੀ ਲਾ ਲੋ ਹਾਲਡ ਵਾਰਲਡ ਦੇ ਵਿੱਚ ਕਿੱਥੇ ਵੀ ਛਵਣੀਆਂ ਨੇ ਬੁੱਢਾ ਦਲ ਦੀ ਉਹ ਨੀਨਾ ਨਿਸ਼ਾਨ ਹੋਏਗਾ ਗੁਰੂ ਨੇ ਸਾਨੂੰ ਨੀਲਾ ਬਾਣਾ ਦਿੱਤਾ ਸਾਰਾ ਕੋ ਨੀਲਾ ਹੀ ਦਿੱਤਾ ਤੇ ਨੀਲਾ ਇਨਸ਼ਾਰ ਸਾਹਿਬ ਆ ਠੀਕ ਹੈ ਉਹ ਜਦੋਂ ਸਹਬਜਾਦ ਉਹ ਜਦੋਂ ਜਿਹੜੇ ਨੀਆਂ ਵਿੱਚ ਤੋਂ ਥੱਲੇ ਦੇਖ ਕੇ ਆਏ ਭੋਲਾ ਸਾਹਿਬ ਦੇ ਵਿੱਚ ਹਾਂਜੀ ਮਾਪਾ ਜੋਰਾਵਰ ਸਿੰਘ ਬਾਬਾ ਫਤੇ ਦਾਦੀ ਜੀ ਦਾ ਥੜਾ ਦੇਖ ਕੇ ਆਇਓ ਜਦੋਂ ਸੇਠ ਟੋਡਣ ਵਾਲ ਨੂੰ ਪਤਾ ਲੱਗਿਆ ਉਹ ਲੱਭਦੇ ਲੱਭਦੇ ਤੇ ਆ ਗਏ ਜਾ ਕੇ ਜ਼ਾਲਮ ਕੋਲ ਗਏ ਉੱਪਰ ਜ਼ਾਲਮ ਨੂੰ ਕਿਹਾ ਜੋ ਤੂੰ ਕਰ ਲਿਆ 11 12 13 ਪੋਦੀ ਜਦੋਂ ਸ਼ਹੀਦ ਕਰ ਦਿੱਤਾ ਉੱਪਰ ਜ਼ਾਲਮ ਕੋਲ ਗਏ ਹਾਂਜੀ ਵੀ ਜੋ ਤੂੰ ਕਰ ਲਿਆ ਉਹ ਤਾਂ ਤੈਨੂੰ ਕਾਲਪੁਰਖ ਸਜ਼ਾ ਦੇਊਗਾ ਉਹਨਾਂ ਨੇ ਸੇਟ ਟੋਡਰ ਮਾਰਨੇ ਕਿਆ ਵੀ ਉਹਨੇ ਸਾਨੂੰ ਜਗ੍ਹਾ ਚਾਹੀਦੀ ਐ ਵੀ ਸਾਨੂੰ ਜਗ੍ਹਾ ਦੇ ਜ਼ਾਲਮ ਮੁਕਰ ਗਿਆ ਕਹਿੰਦਾ ਨਾ ਜਗ੍ਹਾ ਨਹੀਂ ਦੇਣੀ ਮੈਂ ਜਗ੍ਹਾ ਨਹੀਂ ਦੇਣੀ ਮੁਕਰ ਗਿਆ ਫਿਰ ਉਹਨਾਂ ਦਾ ਕੋਈ ਵਜ਼ੀਰ ਸੀ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਮੰਗ ਲਓ ਕੁਛ ਉਹਨੂੰ ਇੰਨਾ ਪਤਾ ਨਹੀਂ ਉਹਨੇ ਫਿਰ ਜ਼ਾਲਮ ਨੇ ਜਿਹੜੇ ਜਿਹੜੇ ਉਹਨਾਂ ਦੇ ਨਾਲ ਦੇ ਅਗੇ ਨੇ ਉਹ ਵਜ਼ੀਰ ਖਾਨ ਸੀ ਠੀਕ ਐ ਉਹਨੂੰ ਜਾ ਕੇ ਬੇਨਤੀ ਕੀਤੀ ਵੀ ਜੋ ਤੂੰ ਕਰ ਲਿਆ ਉਹ ਤਾਂ ਤੈਨੂੰ ਕਾਲਪੁਰਖ ਸਜਾ ਦੇਊਗਾ ਤੇ ਸਾਨੂੰ ਉਹਨੇ ਸਨਸਕਾਰ ਵਾਸਤੇ ਜਗ੍ਹਾ ਚਾਹੀਦੀ ਉਹ ਕਹਿੰਦਾ ਮੇਰੀ ਸ਼ਾਨ ਇੱਕ ਗੱਲ ਇਹ ਵੀ ਆਉਂਦੀ ਐ ਇੱਥੋਂ ਦੇ ਇਤਿਹਾਸ ਬਾਰੇ ਜਿਹੜਾ ਮੈਂ ਪੜ੍ਹਿਆ ਵਾ ਵੀ ਜਦੋਂ ਦੇਹਾਂ ਨੂੰ ਮਾਤਾ ਗੁਜਰਕੌਰ ਤੇ ਛੋਟੇ ਸਾਹਿਬ ਜੀ ਦੀ ਦੇਹਾਂ ਨੂੰ ਇੱਥੇ ਜੰਗਲ ਦੇ ਵਿੱਚ ਸੁੱਟ ਦਿੱਤਾ ਗਿਆ ਤਾਂ ਉਹਨਾਂ ਦੀ ਰਾਖੀ ਕਹਿੰਦੇ 48 ਘੰਟੇ ਸ਼ੇਰਾਂ ਨੇ ਵੀ ਕੀਤੀ ਸੀ ਉਸ ਬਾਰੇ ਵੀ ਜ਼ਰੂਰ ਡਿਟੇਲ ਚ ਦੱਸ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਤੇ ਸੁੱਟ ਕੇ ਚਲੇ ਗਿਆ ਇੱਥੇ 48 ਘੰਟੇ 48 ਘੰਟੇ ਸ਼ੇਰਾਂ ਨੇ ਰਾਖੀ ਕੀਤੀ ਸ਼ੇਰਾ ਨੇ ਰਾਕੇ ਕਿਤੇ ਜਦੋਂ ਸੇਠ ਟੋਡਰਮਾਲ ਇੱਥੇ ਆ ਗਿਆ ਨਾ ਤਾਂ ਉਸ ਟਾਈਮ ਹੀ ਵੀ ਸ਼ੇਰ ਕੋਲੀ ਬੈਠੇ ਹੋਈ ਸੀ ਅੱਛਾ ਠੀਕ ਹੈ ਜਦੋਂ ਮਤਲਬ ਸਿੱਖ ਸੰਗਤ ਤੇ ਦੀਵਾਨ ਟੋਡਰਮਾਲ ਲਾਏ ਨੇ ਇੱਥੇ ਮੋਤੀराम ਮਹਿਰਾ ਹੁਣਾ ਦੇ ਨਾਲ ਤੇ ਉਦੋਂ ਸ਼ੇਰ ਉਦੋਂ ਉੱਥੇ ਕੋਲ ਹੀ ਸੀਗੇ ਕੋਲੀ ਸੀ ਤੇ ਜਦੋਂ ਉਹਨੇ ਉੱਪਰ ਜਾ ਕੇ ਵਜੀਰ ਖਾਨ ਕੋਲ ਬੇਨਤੀ ਕੀਤੀ ਨਾ ਵੀ ਸਾਨੂੰ ਜਗ੍ਹਾ ਚਾਹੀਦੀ ਆ ਉਹ ਕਹਿੰਦਾ ਮੇਰੀ ਸ਼ਰਤ ਆ ਮੋਰਾ ਵਛਾ ਦੇ ਤੇ ਇੱਕ ਜਗ੍ਹਾ ਲੈ ਲਾਉ ਉਹ ਕਹਿੰਦਾ ਠੀਕ ਆ ਮੈਨੂੰ ਮਨਜ਼ੂਰ ਸੇਟ ਟੋਟਲ ਮਾਲ ਜੀ ਕਹਿੰਦੀ ਸੰਗਤ ਜੀ ਦੇਖੋ ਉਹ ਝਾਲ ਮੈਂ ਫੇਰ ਮੁੱਕਰ ਗਿਆ ਕਹਿੰਦਾ ਮੋਰਾ ਖੜੀਆਂ ਕਰਕੇ ਲੈਣੀਆਂ ਵਿਸ਼ਾਕੇ ਨਹੀਂ ਲੈਣੀਆਂ ਵਿਸ਼ਾਕੇ ਨਹੀਂ ਲੈਣੀਆਂ ਵੀ ਖੜੀਆਂ ਕਰਕੇ ਲੈਣ ਉਹ ਕਹਿੰਦਾ ਠੀਕ ਹੈ ਕਹਿੰਦਾ ਫਿਰ ਤੇ ਮੇਰੀ ਤਿੱਜੀ ਚ ਹਰਤੇ ਆ ਵੀ ਮੇਰੇ ਕੋਲ ਇਹਨਾਂ ਦਾ ਸੰਸਕਾਰ ਨਹੀਂ ਕਰਨਾ ਮੇਰੇ ਤੋਂ ਘੱਟ ਘੱਟ 2 ਕਿਲੋਮੀਟਰ ਜਾ ਕੇ ਉਹਨਾਂ ਦਾ ਜੋਤੀਸ ਰੂਪ ਕੋ ਜਾ ਕੇ ਉੱਥੇ ਸੰਸਕਾਰ ਕਰਨਾ ਜਿੱਥੇ ਅੱਜ ਕੱਲ ਜੋਤੀਸ ਰੂਪ ਗੁਰਦੁਆਰਾ ਜਿੱਥੇ ਜੋਤੀਸ ਰੂਪ ਗੁਰਦੁਆਰਾ ਸਾਹਿਬ ਅੱਜ ਕੱਲ ਸੰਗਤਾਂ ਆਲ ਦਵਾਰਡ ਤੋਂ ਆ ਰਹੀਆਂ ਦੇਖ ਰਹੀਆਂ ਨੇ ਠੀਕ ਹੈ ਜੀ ਸੰਗਤ ਜੀ ਉੱਥੇ ਬੰਮੋਹਾਂ ਖੜੀਆਂ ਕਰਕੇ ਉਹਨਾਂ ਦਾ ਸਨਕਾਰ ਕਰਕੇ ਸ਼ੇਟ ਟੋਡਰਮਲ ਫਿਰ ਦੁਬਾਰਾ ਵਾਪਸ ਇੱਥੇ ਆ ਗਏ ਆਪਣੇ ਜਿੱਥੇ ਤੁਸੀਂ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਆ ਪੋਰਾ ਸਾਹਿਬ ਦੇਖਿਆ ਉੱਥੇ ਆ ਕੇ ਉਹਨਾਂ ਨੇ ਬਹਿ ਗਏ ਅੰਤਰ ਧਿਆਨ ਧਰ ਕੇ ਅਕਾਲਪੁਰਖ ਕੋਲ ਆਵਾਜ਼ ਆਈ ਸ਼ੇਟ ਟੋਡਰਮਲ ਤਾਂ ਇੰਨਾ ਵੱਡਾ ਕੰਮ ਕੀਤਾ ਹੈ ਇਹ ਹਾਸਲਾ ਨਦੀ ਤੇ ਇੱਕ ਬਹੁਤ ਡੂੰਗੀ ਸੀ ਘੱਟੋ ਘੱਟ 50 ਫੁੱਟ ਡੂੰਗੀ ਸੀ ਤੇ ਇੱਥੇ ਉਹਨਾਂ ਨੂੰ ਸਹੇਬ ਜਦੇ ਨੂੰ ਬਾਬਾ ਜਰਵਤ ਸਿੰਘ ਬਾਬਾ ਫਤੇ ਸਿੰਘ ਨੂੰ ਦਾਦੀ ਜੀ ਨੂੰ ਇਹ ਇੱਥੇ ਸੁੱਟ ਕੇ ਉਹ ਜਾਲਮ ਚਲੇ ਗਏ ਸੀ ਤੇ ਜਦੋਂ ਸੇਠ ਟੋਡਰਮਾਨ ਨੂੰ ਪਤਾ ਲੱਗਿਆ ਉਹਨਾਂ ਦੇ ਸਾਰੇ ਪਰਿਵਾਰ ਨੂੰ ਪਤਾ ਲੱਗਿਆ ਉਹ ਲੱਭਦੇ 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 ਇਹ ਇਥੋਂ ਆਪਣੇ ਇੱਥੇ ਆ ਕੇ ਜਦੋਂ ਉਹਨਾਂ ਨੇ ਦੇਖਿਆ ਨਾਲ ਹੀ ਮੁੱਤੀराम ਮਹਿਰਾ ਉਹਨਾਂ ਦੇ ਨਾਲ ਉੱਥੇ ਉਹਨਾਂ ਦਾ ਵਿਵਾਨ ਸਜਾ ਕੇ ਵਿਵਾਨ ਦਾ ਮਤਲਬ ਹੁੰਦਾ ਕਿਸੇ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਵਿਵਾਨ ਕੀ ਹੁੰਦੇ ਆ ਇਹ ਗੁਰਦੁਆਰਾ ਵਿਵਾਨਗੜ੍ਹ ਸਾਹਿਬ ਆ ਇੱਥੇ ਉਹਨਾਂ ਦੇ ਜਿਹੜੇ ਸਰੀਰ ਪਏ ਸੀ ਲੋਕਾਂ ਨੂੰ ਕੋਈ ਪਤਾ ਨਹੀਂ ਵੀ ਵਿਵਾਨ ਕੀ ਹੁੰਦੇ ਆ ਇਹ ਜਦੋਂ ਬੰਦੇ ਦੇ ਬਾਡੀ ਦੇ ਵਿੱਚੋਂ ਸਾਹ ਨਿਕਲ ਜਾਂਦੇ ਨਾ ਉਹਨੂੰ ਆਪਾਂ ਵਿਵਾਨ ਕਹਿੰਦੇ ਆ ਵਿਵਾਨ ਸੱਚੇ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਤੇ ਸੁੱਟ ਕੇ ਚਲੇ ਗਿਆ ਇੱਥੇ 48 ਘੰਟੇ 48 ਘੰਟੇ ਸ਼ੇਰਾਂ ਨੇ ਰਾਖੀ ਕੀਤੀ ਸ਼ੇਰਾਂ ਨੇ ਰਾਖੀ ਕੀਤੀ ਜਦੋਂ ਸ਼ੇਠ ਟੋਡਰਮਾਲ ਇੱਥੇ ਆ ਗਿਆ ਨਾ ਤਾਂ ਉਸ ਟਾਈਮ ਹੀ ਵੀ ਸ਼ੇਰ ਕੋਲੀ ਬੈਠੇ ਹੋਏ ਸੀ ਅੱਛਾ ਜਾ ਕੇ ਝਾਲਮ ਕੋਲ ਗਏ ਉੱਪਰ ਝਾਲਮ ਨੂੰ ਕਿਹਾ ਜੋ ਤੂੰ ਕਰ ਲਿਆ 11 12 13 ਪੋ ਦੀ ਜਦੋਂ ਸ਼ਹੀਦ ਕਰ ਦਿੱਤਾ ਉੱਪਰ ਝਾਲਮ ਕੋਲ ਗਏ ਵੀ ਜੋ ਤੂੰ ਕਰ ਲਿਆ ਉਹ ਤਾਂ ਤੈਨੂੰ ਕਾਲਪੁਰਖ ਸਜ਼ਾ ਦਊਗਾ ਉਹਨਾਂ ਨੇ ਸ਼ੇਠ ਟੋਡਰਮਾਲ ਨੇ ਕਿਹਾ ਵੀ ਉਹਨੇ ਸਾਨੂੰ ਜਗਾ ਚਾਹੀਦੀ ਹੈ ਕਿ ਸਾਨੂੰ ਜਗ੍ਹਾ ਦੇ ਜ਼ਾਲਮ ਮੁੱਕਰ ਗਿਆ ਕਹਿੰਦਾ ਨਾ ਜਗ੍ਹਾ ਨਹੀਂ ਦੇਣੀ ਮੈਂ ਜਗ੍ਹਾ ਨਹੀਂ ਦੇਣੀ ਮੁੱਕਰ ਗਿਆ ਉਹ ਜ਼ਾਲਮ ਫਿਰ ਮੁੱਕਰ ਗਿਆ ਕਹਿੰਦਾ ਮੋਰਾ ਖੜੀਆਂ ਕਰਕੇ ਲੈਣੀਆਂ ਵਿਸ਼ਾਕੇ ਨਹੀਂ ਦੇਣੀਆਂ ਵਿਸ਼ਾਕੇ ਨਹੀਂ ਲੈਣੀਆਂ ਵੀ ਖੜੀਆਂ ਕਰਕੇ ਲੈ ਉਹ ਕਹਿੰਦਾ ਠੀਕ ਹੈ ਕਹਿੰਦਾ ਫਿਰ ਤੇ ਮੇਰੀ ਤਿੱਜੀ ਛਾਰ ਤੇ ਆ ਵੀ ਮੇਰੇ ਕੋਲ ਇਹਨਾਂ ਦਾ ਸੰਸਕਾਰ ਨਹੀਂ ਕਰਨਾ ਮੇਰੇ ਤੋਂ ਘੱਟ ਘੱਟ 2 ਕਿਲੋਮੀਟਰ ਜਾ ਕੇ ਉਹਨਾਂ ਦਾ ਜੋਤੀਸ ਰੂਪ ਕੋ ਜਾ ਕੇ ਉੱਥੇ ਸੰਸਕਾਰ ਕਰਨਾ ਜਿੱਥੇ ਅੱਜ ਕੱਲ ਜੋਤੀਸ ਰੂਪ ਗੁਰਦੁਆਰਾ ਜਿੱਥੇ ਜੋਤੀਸ ਰੂਪ ਗੁਰਦੁਆਰਾ ਸਾਹਿਬ ਅੱਜ ਕੱਲ ਸੰਗਤਾਂ ਆਲ ਡਵਾਲਡ ਤੋਂ ਆ ਰਹੀਆਂ ਦੇਖ ਰਹੀਆਂ ਨੇ ਠੀਕ ਹੈ ਜੀ ਸੰਗਤ ਜੀ ਉੱਥੇ ਮੋਹਰਾਂ ਖੜੀਆਂ ਕਰਕੇ ਉਹਨਾਂ ਦਾ ਸਜਕਾਰ ਕਰਕੇ ਛੇਟ ਟੋਡਰ ਮਲ ਫਿਰ ਦੁਬਾਰਾ ਵਾਪਸ ਇੱਥੇ ਹੀ ਆ ਗਏ ਲੱਗੀ ਸੂਬੇ ਦੀ ਕਚਹਿਰੀ ਚਾਰੇ ਪਾਸੇ ਖੜੇ ਵੈਰੀ ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ ਦੋਸਤੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਵਿੱਚ ਖੜੇ ਆ ਗੁਰਦੁਆਰਾ ਸ਼੍ਰੀ ਵਿਵਾਨਗੜ੍ਹ ਸਾਹਿਬ ਦੇ ਜਥੇਦਾਰ ਸਾਡੇ ਨਾਲ ਮੌਜੂਦ ਨੇ ਵਾਇਰ ਜੀ ਖਾਲਸਾ ਵੈਰ ਜੀ ਕੀ ਫਤਿਹ ਜਿੱਥੋਂ ਵੀ ਗੁਰੂ ਸੰਗਤ ਆ ਰਹੀ ਹੈ ਦੇਖੋ ਉੱਪਰੋਂ ਤੇ ਆ ਰਹੀ ਹੈ ਉੱਪਰ ਜਿੱਥੇ ਸਹਿਬਜ਼ਾਦਿਆਂ ਨੂੰ ਆਪਣਾ ਸ਼ਹੀਦ ਕਰ ਦਿੱਤਾ ਸੀ ਠੀਕ ਹੈ ਜੀ ਉੱਥੇ ਤੋਂ ਸੰਗਤ ਆ ਰਹੀ ਹੈ ਦੇਖੋ ਵਿਵਾਨਗੜ੍ਹ ਸਾਹਿਬ ਦੀ ਧਰਤੀ ਜਿਹੜੀ ਬੈਕ ਸਾਈਡ ਤੇ ਆ ਫਤੇਗੜ ਦੀ ਜਿਹੜਾ ਮੇਨ ਗੁਰਦੁਆਰਾ ਮੱਤਾ ਦੇਖਿਆ ਜਾਂਦਾ ਵਾ ਵੀ ਜਦੋਂ ਸੰਗਤ ਆਂਦੀ ਆ ਉਧਰ ਫਤਿਹਗੜ੍ਹ ਸਾਹਿਬ ਜਿਹੜਾ ਗੁਰਦੁਆਰਾ ਵਾ ਉਧਰੋਂ ਆ ਜਾਂਦੀ ਹੈ ਤੇ ਵੱਧ ਤੋਂ ਵੱਧ ਜੋਤੀਸ ਰੂਪ ਆ ਜਾਂਦੀ ਆ ਜਿਹੜਾ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਆ ਉਹਦੇ ਇਤਿਹਾਸ ਬਾਰੇ ਦੱਸੋ ਤੇ ਇੱਧਰ ਸੰਗਤ ਦਾ ਆਉਣਾ ਕਿਉਂ ਘਟਾ ਇੱਧਰ ਕਿਉਂ ਨਹੀਂ ਨਾ ਪਤਾ ਸੰਗਤ ਇੱਧਰੋਂ ਸੰਗਤ ਨੂੰ ਜਿਹੜੀ ਸ਼੍ਰੋਮਣੀ ਕਮੇਟੀ ਜਾ ਕੋਈ ਵੀ ਪਰ ਹੈਗੇ ਨੇ ਇੱਥੇ ਲਵੇ ਤੋਵੇ ਦੀ ਇਹਨਾਂ ਨੂੰ ਇੱਧਰ ਦਾ ਇਤਿਹਾਸ ਉੱਥੇ ਗੇਟ ਤੇ ਵੱਡਾ ਬੋਰਡ ਲਿਖ ਕੇ ਲਾਣਾ ਚਾਹੀਦਾ ਵੱਡਾ ਬੋਰਡ ਲਿਖ ਕੇ ਵੀ ਉਧਰ ਵੀ ਸੰਗਤ ਨੂੰ ਜਾਣਾ ਚਾਹੀਦਾ ਜੇ ਉਹਨਾਂ ਨੂੰ ਜ਼ਰੂਰ ਚਾਹੀਦਾ ਵੀ ਉਧਰ ਵੀ ਜਾਓ ਇਸ ਜਿੱਥੇ ਆਪਾਂ ਖੜੇ ਨਾ ਗੁਰਦੁ ਜਦੋਂ ਸਾਹਿਬਜ਼ਾਦਿਆਂ ਨੂੰ ਭਰੋਨੀ ਉਹਨਾਂ ਨੂੰ ਨੀਆਂ ਦੇ ਵਿੱਚ ਕੈਦ ਆਪਣਾ ਸ਼ਹੀਦ ਕਰ ਦਿੱਤਾ ਸੀ ਨਾ ਚੁੰਨ ਦਿੱਤਾ ਸੀ ਉੱਥੋਂ ਉਹਨਾਂ ਨੂੰ ਜਦੋਂ ਉਹ ਸ਼ਹੀਦ ਹੋ ਗਏ ਸੀ ਉੱਥੋਂ ਉਹਨਾਂ ਨੂੰ ਆਪਣਾ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਤੇ ਦਾਦੀ ਜੀ ਨੂੰ ਇਸ ਸਤਾਨ ਤੇ ਇਹ ਨਦੀ ਸੀ अच्छा इत्ते नदी, नदी सी की पहला अपन कह दी हां जी ये नदी सी ये बहुत डूंगी सी खाई जेनु खाई कंदे आ की नाम सी की नदी दा ये हासला नदी सी अच्छा जी ये हासला नदी सी एक बहुत डूंगी सी ਘੜ ਚ ਘੜ 50 फुट डूंगी सी ते इत्ते उना नु ਸਹਬ ਜਿਆਦੇ ਨੂੰ ਬਾਬਾ ਜਰਵਤਨ ਬਾਬਾ ਪਤੇ ਸਿੰਘ ਨੂੰ ਦਾਦੀ ਜੀ ਨੂੰ ਇਹ ਇੱਥੇ ਸੁੱਟ ਕੇ ਉਹ ਜਾਲਮ ਚਲੇ ਗਏ ਸੀ ਤੇ ਜਦੋਂ सेठ टोडर्मਨ ਨੂੰ ਪਤਾ ਲੱਗਿਆ ਉਹਨਾਂ ਦੇ ਸਾਰੇ ਪਰਿਵਾਰ ਨੂੰ ਪਤਾ ਲੱਗਿਆ ਉਹ ਲੱਭਦੇ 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 ਇਹ ਇਥੋਂ ਆਪਣੇ ਇੱਥੇ ਆ ਕੇ ਜਦੋਂ ਉਹਨਾਂ ਨੇ ਦੇਖਿਆ ਨਾਲ ਈ ਮੁੱਤੀ RAM ਮਹਿਰਾ ਉਹਨਾਂ ਦੇ ਨਾਲ ਤੇ ਨਾਲੇ ਉਹਨਾਂ ਦਾ ਸਾਰਾ ਪਰਿਵਾਰ ਜਿੱਤੇ ਦੇਖਿਆ ਥੱਲੇ ਥੜੇ ਬਣੇ ਹੋਏ ਤੁਸੀਂ ਗਏ ਉਹਨੇ মিডিਆ ਵਾਲੇ ਮਿੰਜੀ ਉੱਥੇ ਜਾ ਕੇ ਦੇਖਿਆ ਉਹਨਾਂ ਦੇ ਜਿਹੜੇ ਸਥਾਨ ਬਣੇ ਹੋਏ ਨੇ ਉੱਥੇ ਆ ਕੇ ਫਿਰ ਉਹਨੇ ਸੇਟ ਟੋਟਰਮਾਨੇ ਦੇਖ ਕੇ ਉਹਨਾਂ ਦੀ ਰੇਖ ਅਗੇ ਰੇਖ ਦੇ ਕੀਤੀ ਉਹਨਾਂ ਦੇ ਜਿਹੜਾ ਉਹਨਾਂ ਦਾ ਆਪਣਾ ਇਸ਼ਨਾਨ ਪਾਣੀ ਕਰਾ ਕੇ ਉੱਥੇ ਉਹਨਾਂ ਦਾ ਵਿਵਾਨ ਸਜਾ ਕੇ ਵਿਵਾਨ ਦਾ ਮਤਲਬ ਹੁੰਦਾ ਕਿਸੇ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਵਿਵਾਨ ਕੀ ਹੁੰਦੇ ਆ ਇਹ ਗੁਰਦੁਆਰਾ ਵਿਵਾਨਗੜ੍ਹ ਸਾਹਿਬ ਆ ਇੱਥੇ ਉਹਨਾਂ ਦੇ ਜਿਹੜੇ ਸਰੀਰ ਪਏ ਸੀ ਲੋਕਾਂ ਨੂੰ ਕੋਈ ਪਤਾ ਨਹੀਂ ਵੀ ਵਿਵਾਨ ਕੀ ਹੁੰਦੇ ਆ ਇਹ ਜਦੋਂ ਬੰਦੇ ਦੇ ਬਾਡੀ ਦੇ ਵਿੱਚੋਂ ਸਾਹ ਨਿਕਲ ਜਾਂਦੇ ਨਾ ਉਹਨੂੰ ਆਪਾਂ ਵਿਵਾਨ ਕਹਿੰਦੇ ਆ ਵਿਵਾਨ ਸਜੇ ਲੋਕ ਕਹਿੰਦੇ ਨੇ ਇਹ ਨਿਸ਼ਾਨ ਸਾਹਿਬ ਦੇ ਕੋ ਦੋ ਲੱਗੇ ਨੇ ਜਿਹੜੇ ਇਹ ਕਾਦੇ ਨਾਮ ਤੇ ਤੁਸੀਂ ਲਾਏ ਨੇ ਅਸੀਂ ਕਹਿੰਨੇ ਆ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਤੇ ਦਾਦੀ ਜੀ ਦੇ ਨਾਮ ਦੇ ਉਥੇ ਪਰਲੇ ਪਾਸੇ ਦਾਦੀ ਜੀ ਦਾ ਲੱਗਿਆ ਹੋਇਆ ਇਹ ਬਾਬਾ ਜੋਰਾਵਰਨ ਬਾਬਾ ਤਿੰਨ ਨਿਸ਼ਾਨ ਸਾਹਿਬ ਲੱਗੇ ਇਸ ਗੁਰਦੁਆਰੇ ਤਿੰਨ ਨਿਸ਼ਾਨ ਸਾਹਿਬ ਲੱਗੇ ਨੇ ਤੇ ਨੰਨੀੰ 5 5 ਸਾਡੀ ਜਿਹੜੇ ਬੁੱਢੇ ਦਲ ਦੇ ਕੋਈ ਵੀ ਨਿਸ਼ਾਨ ਸਾਹਿਬ ਹੋਣਗੇ ਉਹ ਨੀਲੇ ਰੰਗ ਦੇ ਹੀ ਹੋਣਗੇ ਜਿੱਥੇ ਵੀ ਸਾਡੀਆਂ ਛਵਣੀਆਂ ਨੇ ਕਿੱਥੇ ਵੀ ਲਾ ਲੋ ਹਾਲਡਾ ਵਾਰਲਡ ਦੇ ਵਿੱਚ ਕਿੱਥੇ ਵੀ ਛਵਣੀਆਂ ਨੇ ਬੁੱਢਾ ਦਲ ਦੀ ਉਹ ਨੀਨਾ ਨਿਸ਼ਾਨ ਹੋਏਗਾ ਗੁਰੂ ਨੇ ਸਾਨੂੰ ਨੀਲਾ ਬਾਣਾ ਦਿੱਤਾ ਸਾਰਾ ਕੋ ਨੀਲਾ ਹੀ ਦਿੱਤਾ ਤੇ ਨੀਲਾ ਇਨਸ਼ਾਰ ਸਾਹਿਬ ਆ ਠੀਕ ਹੈ ਉਹ ਜਦੋਂ ਸਹਬਜਾਦੇ ਜਦੋਂ ਜਿਹੜੇ ਨੀਆਂ ਵਿੱਚ ਤੋਂ ਥੱਲੇ ਦੇਖ ਕੇ ਆਏ ਭੋਲਾ ਸਾਹਿਬ ਦੇ ਵਿੱਚ ਮਾਬਾ ਜੋਰਾਵਰ ਸਿੰਘ ਬਾਬਾ ਫਤੇ ਦਾਦੀ ਜੀ ਦਾ ਥੜਾ ਦੇਖ ਕੇ ਆਏ ਜਦੋਂ ਸੇਟ ਟੋਡਰ ਨੂੰ ਪਤਾ ਲੱਗਿਆ ਉਹ ਲੱਭਦੇ ਲੱਭਦੇ ਤੇ ਆ ਗਏ ਜਾ ਕੇ ਜ਼ਾਲਮ ਕੋਲ ਗਏ ਉੱਪਰ ਜ਼ਾਲਮ ਨੂੰ ਕਿਹਾ ਜੋ ਤੂੰ ਕਰ ਲਿਆ 11 12 13 ਪੋ ਦੀ ਜਦੋਂ ਸ਼ਹੀਦ ਕਰ ਦਿੱਤਾ ਉੱਪਰ ਜ਼ਾਲਮ ਕੋਲ ਗਏ ਵੀ ਜੋ ਤੂੰ ਕਰ ਲਿਆ ਉਹ ਤਾਂ ਤੈਨੂੰ ਕਾਲਪੁਰਖ ਸਜ਼ਾ ਦੇਊਗਾ ਉਹਨਾਂ ਨੇ ਸੇਟ ਟੋਡਰ ਮਾਰਨੇ ਕਿਹਾ ਵੀ ਉਹਨੇ ਸਾਨੂੰ ਜਗ੍ਹਾ ਚਾਹੀਦੀ ਐ ਵੀ ਸਾਨੂੰ ਜਗ੍ਹਾ ਦੇ ਜ਼ਾਲਮ ਮੁਕਰ ਗਿਆ ਕਹਿੰਦਾ ਨਾ ਜਗ੍ਹਾ ਨਹੀਂ ਦੇਣੀ ਮੈਂ ਜਗ੍ਹਾ ਨਹੀਂ ਦੇਣੀ ਮੁਕਰ ਗਿਆ ਫਿਰ ਉਹਨਾਂ ਦਾ ਕੋਈ ਵਜ਼ੀਰ ਸੀ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਮੰਗ ਲਓ ਕੁਛ ਉਹਨੂੰ ਇੰਨਾ ਪਤਾ ਨਹੀਂ ਉਹਨੇ ਫਿਰ ਝਾਲਮ ਨੇ ਜਿਹੜੇ ਉਹਨਾਂ ਦੇ ਨਾਲ ਦੇ ਅਗੇ ਨੇ ਉਹ ਵਜ਼ੀਰ ਖਾਨ ਸੀ ਠੀਕ ਹੈ ਉਹਨੂੰ ਜਾ ਕੇ ਬੇਨਤੀ ਕੀਤੀ ਵੀ ਜੋ ਤੂੰ ਕਰ ਲਿਆ ਉਹ ਤਾਂ ਤੈਨੂੰ ਕਾਲਪੁਰਖ ਸਜ਼ਾ ਦੇਊਗਾ ਤੇ ਸਾਨੂੰ ਉਹਨੇ ਸਨਸਕਾਰ ਵਾਸਤੇ ਜਗ੍ਹਾ ਚਾਹੀਦੀ ਉਹ ਕਹਿੰਦਾ ਮੇਰੀ ਸ਼ਾਹ ਇੱਕ ਗੱਲ ਇਹ ਵੀ ਆਉਂਦੀ ਐ ਇੱਥੋਂ ਦੇ ਇਤਿਹਾਸ ਬਾਰੇ ਜਿਹੜਾ ਮੈਂ ਪੜਿਆ ਵਾ ਵੀ ਜਦੋਂ ਦੇਹਾਂ ਨੂੰ ਮਾਤਾ ਗੁਜਰਕੌਰ ਤੇ ਛੋਟੇ ਸਾਹਿਬ ਜੀ ਦੇ ਹਾਂ ਨੂੰ ਇੱਥੇ ਜੰਗਲ ਦੇ ਵਿੱਚ ਸੁੱਟ ਦਿੱਤਾ ਗਿਆ ਤਾਂ ਉਹਨਾਂ ਦੀ ਰਾਖੀ ਕਹਿੰਦੇ 48 ਘੰਟੇ ਸ਼ੇਰਾਂ ਨੇ ਵੀ ਕੀਤੀ ਸੀ ਉਸ ਬਾਰੇ ਵੀ ਜਰੂਰ ਡਿਟੇਲ ਚ ਦੱਸ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਤੇ ਸੁੱਟ ਕੇ ਚਲੇ ਗਿਆ ਇੱਥੇ 48 ਘੰਟੇ 48 ਘੰਟੇ ਸ਼ੇਰਾਂ ਨੇ ਰਾਖੀ ਕੀਤੀ ਸ਼ੇਰਾਂ ਨੇ ਰਾਖੀ ਕੀਤੀ ਜਦੋਂ ਸੇਠ ਟੋਡਰਮਾਲ ਇੱਥੇ ਆ ਗਿਆ ਨਾ ਤਾਂ ਉਸ ਟਾਈਮ ਹੀ ਵੀ ਸ਼ੇਰ ਕੋਲੀ ਬੈਠੇ ਹੋਏ ਸੀ ਅੱਛਾ ਜਦੋਂ ਮਤਲਬ ਸਿੱਖ ਸੰਗਤ ਤੇ ਦੀਵਾਨ ਟੋਡਰ ਮਲ ਲਾਏ ਨੇ ਇੱਥੇ ਮੋਤੀਰਾ ਮਹਿਰਾ ਹੁਣਾ ਦੇ ਨਾਲ ਤੇ ਉਦੋਂ ਸ਼ੇਰ ਉਦੋਂ ਉੱਥੇ ਕੋਲ ਹੀ ਸੀਗੇ ਕੋਲ ਹੀ ਸੀ ਤੇ ਜਦੋਂ ਉਹਨੇ ਉੱਪਰ ਜਾ ਕੇ ਵਜੀਰ ਖਾਨ ਕੋਲ ਬੇਨਤੀ ਕੀਤੀ ਨਾ ਵੀ ਸਾਨੂੰ ਜਗਾ ਚਾਹੀਦੀ ਆ ਉਹ ਕਹਿੰਦਾ ਮੇਰੀ ਸ਼ਰਤ ਆ ਮੋਰਾ ਵਛਾ ਦੇ ਤੇ ਇੱਕ ਜਗਾ ਲੈ ਲਾਉ ਉਹ ਕਹਿੰਦਾ ਠੀਕ ਆ ਮੈਨੂੰ ਮਨਜ਼ੂਰ ਆ ਸਿੱਟ ਟੋਡਰ ਮਲ ਜੀ ਕਹਿੰਦੀ ਸੰਗਤ ਜੀ ਦੇਖੋ ਉਹ ਜਲਮ ਫੇਰ ਮੁੱਕਰ ਗਿਆ ਕਹਿੰਦਾ ਮੋਹਰਾ ਖੜੀਆਂ ਕਰਕੇ ਲੈਣੀਆਂ ਵਿਸ਼ਾਕੇ ਨਹੀਂ ਲੈਣੀਆਂ ਵਿਸ਼ਾਕੇ ਨਹੀਂ ਲੈਣੀਆਂ ਵੀ ਖੜੀਆਂ ਕਰਕੇ ਲੈਣ। ਉਹ ਕਹਿੰਦਾ ਠੀਕ ਹੈ। ਕਹਿੰਦਾ ਫਿਰ ਤੇ ਮੇਰੀ ਤਿੱਜੀ ਚ ਹਰਤੇ ਆ। ਵੀ ਮੇਰੇ ਕੋਲ ਇਹਨਾਂ ਦਾ ਸੰਸਕਾਰ ਨਹੀਂ ਕਰਨਾ। ਮੇਰੇ ਤੋਂ ਘੱਟ ਘੱਟ 2 ਕਿਲੋਮੀਟਰ ਜਾ ਕੇ ਉਹਨਾਂ ਦਾ ਜੋਤੀਸ ਰੂਪ ਕੋ ਜਾ ਕੇ ਉੱਥੇ ਸੰਸਕਾਰ ਕਰਨਾ। ਜਿੱਥੇ ਅੱਜ ਕੱਲ ਜੋਤੀਸ ਰੂਪ ਗੁਰਦੁਆਰਾ ਜਿੱਥੇ ਜੋਤੀਸ ਰੂਪ ਗੁਰਦੁਆਰਾ ਸਾਹਿਬ ਅੱਜ ਕੱਲ ਸੰਗਤਾਂ ਆਲਡਵਾਰਡ ਤੋਂ ਆ ਰਹੀਆਂ ਦੇਖ ਰਹੀਆਂ ਨੇ। ਠੀਕ ਹੈ ਜੀ। ਸੰਗਤ ਜੀ ਉੱਥੇ ਮੋਹਰਾ ਖੜੀਆਂ ਕਰਕੇ ਉਹਨਾਂ ਦਾ ਸੰਸਕਾਰ ਕਰਕੇ ਸ਼ੇਟ ਟੋਡਰਮਲ ਫਿਰ ਦੁਬਾਰਾ ਵਾਪਸ ਇੱਥੇ ਆ ਗਏ ਆਪਣੇ ਜਿੱਥੇ ਤੁਸੀਂ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਆ ਪੋਰਾ ਸਾਹਿਬ ਦੇਖਿਆ ਉੱਥੇ ਆ ਕੇ ਉਹਨਾਂ ਨੇ ਬਹਿ ਗਏ ਅੰਤਰ ਧਿਆਨ ਧਰ ਕੇ ਅਕਾਲਪੁਰਖ ਕੋਲ ਆਵਾਜ਼ ਆਈ ਸ਼ੇਟ ਟੋਡਰਮਲ ਤਾਂ ਇੰਨਾ ਵੱਡਾ ਕੰਮ ਕੀਤਾ ਹੈ